ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਥੇਦਾਰ ਗੁਰਚੰਦ ਸਿੰਘ ਜੀ ਟੌੜਾ ਚੈਰੀਟੇਬਲ ਟਰਸਟ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਪਾਈਮਤੀ ਦਾਸ ਜੀ ਪਾਈ ਸਤੀ ਦਾਸ ਜੀ ਪਾਈ ਦਿਆਲਾ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਤ ਇਸ ਸੈਮੀਨਾਰ ਦਾ ਆਯੋਜਨ ਕੀਤਾ ਜਾ ਰਿਹਾ ਹੈ ਮੰਚ ਦੇ ਉੱਤੇ ਬੜੀਆਂ ਸਤਿਕਾਰਯੋਗ ਹਸਤੀਆਂ ਬੈਠੀਆਂ ਨੇ ਸਰਦਾਰ ਸਰਪਜਿੰਦਰ ਸਿੰਘ ਜੀ ਜਸਟਰ ਜਸਟਿਸ ਰਣਜੀਤ ਸਿੰਘ ਜੀ ਜਿਨ੍ਹਾਂ ਨੂੰ ਤੁਸੀਂ ਸੁਣਿਆ ਰਖੜਾ ਸਾਹਿਬ ਬੈਠੇ ਨੇ ਵਾਕਈ ਸਰਦਾਰ ਸਰਪਜਿੰਦਰ ਸਿੰਘ ਜੀ ਮੇਰੇ ਟੀਚਰ ਰਹੇ ਆ ਔਰ ਇਹਨਾਂ ਦੀ ਜਿਹੜੀ ਸਪੀਚ ਇਹਨਾਂ ਦਾ ਜਿਹੜਾ ਲੈਕਚਰ ਬਾ ਕਮਾਲ ਹੁੰਦਾ ਸੀ ਜਦੋਂ ਸਾਨੂੰ ਇਹ ਆਪਣੀ ਸਪੀਚ ਆਪਣਾ ਲੈਕਚਰ ਜਿਹੜਾ ਸੁਣਾਉਂਦੇ ਸੀ ਔਰ ਕਦੇ ਵੀ ਅਸੀਰੀਟੇਟ ਨਹੀਂ ਸੀ ਹੁੰਦੇ ਇਹਨਾਂ ਦੇ ਲੈਕਚਰ ਤੋਂ ਉਡੀਕਦੇ ਹੁੰਦੇ ਸੀ ਕਿ ਇਹ ਆਉਣਗੇ ਔਰ ਚਿਤ ਕਰਦਾ ਹੁੰਦਾ ਸੀ ਕਿ ਘੰਟਿਆਂ ਬੱਧੀ ਬੋਲੇ ਬੋਲਣ ਤੇ ਅਸੀਂ ਘੰਟਿਆਂ ਬੱਧੀ ਸੁਣੀਏ ਬੜੇ ਸਤਿਕਾਰਯੋਗ ਉਹਨਾਂ ਨੂੰ ਵੀ ਤੁਸੀਂ ਸੁਣਿਆ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਆਇਆ ਕਿ ਮੇਰਾ ਜਿਹੜਾ ਧਰਮ ਹੈ ਇਹ ਮੇਰਾ ਅਧਿਕਾਰ ਵੀ ਹੈ ਐਸੇ ਮਨੁੱਖ ਹਰ ਬੰਦੇ ਦਾ ਧਰਮ ਜਿਹੜਾ ਉਹਦਾ ਅਧਿਕਾਰ ਵੀ ਹੈ ਕਿ ਉਹ ਆਪਣੇ ਧਰਮ ਦੀਆਂ ਮਰਿਆਦਾਵਾਂ ਆਪਣੇ ਧਰਮ ਦੀਆਂ ਪਰੰਪਰਾਵਾਂ ਦਾ ਪਾਲਣ ਕਰੇ ਉਹਨੂੰ ਅਧਿਕਾਰ ਹੈ ਔਰ ਇਹ ਅਧਿਕਾਰ ਮਿਲਣਾ ਵੀ ਚਾਹੀਦਾ ਸਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਕਸ਼ਮੀਰੀ ਬ੍ਰਾਹਮਣ ਜਿਹੜੇ ਸੀ ਉਹ ਆਏ ਉਹਨਾਂ ਨੇ ਆ ਕੇ ਪੁਕਾਰ ਕੀਤੀ ਕਿ ਸਾਡੇ ਧਰਮ ਨੂੰ ਖਤਰਾ ਹੈ ਤੁਸੀਂ ਸਾਡਾ ਧਰਮ ਬਚਾਓ ਇਹ ਸਾਡੀ ਹਿਸਟਰੀ ਹੈ ਅਸੀਂ ਇਸ ਹਿਸਟਰੀ ਤੋਂ ਮੁਨਕਰ ਨਹੀਂ ਹੋ ਸਕਦੇ ਔਰ ਨਾ ਹੋਇਆ ਜਾ ਸਕਦਾ ਪਰ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਉਹ ਆ ਕੇ ਕਹਿੰਦੇ ਆ ਕਿ ਸਾਡੇ ਧਰਮ ਨੂੰ ਬਚਾਓ ਉਹਨਾਂ ਦਾ ਧਰਮ ਕੀ ਹੈ ਉਹਨਾਂ ਦੇ ਧਾਰਮਿਕ ਫਰਜ਼ ਕੀ ਹੈ ਮਨੂ ਸਿਮਰਤੀ ਨੇ ਬ੍ਰਾਹਮਣ ਦੇ ਜਿੰਮੇ 6 ਕਰਮ ਲਾਏ ਨੇ দান ਦੇਣਾ, দান ਲੈਣਾ, ਜਗ ਕਰਨਾ, ਜਗ ਕਰਾਉਣਾ, ਵੇਦ ਪੜਨੇ ਤੇ ਵੇਦ ਪੜਾਉਨੇ ਪਰ ਕਿੰਦੀ ਹੈਰਾਨੀ ਵਾਲੀ ਗੱਲ ਹੈ ਉਹ ਕਹਿੰਦੇ ਕਿ ਸਾਡੇ ਅਧਿਕਾਰ ਦਾ ਹਨਨ ਹੋ ਰਿਹਾ ਹੈ ਸਾਡੇ ਮੱਧ ਦਾ ਹਨਨ ਹੋ ਰਿਹਾ ਹੈ ਸਾਡੇ ਧਰਮ ਦਾ ਹਨਨ ਹੋ ਰਿਹਾ ਹੈ ਜਦ ਕਿ ਆਪ ਉਹ ਭਾਰਤ ਦੇ ਵਿੱਚ ਉਸ ਵੇਲੇ ਬਹੁ ਗਿਣਤੀ ਜਿਹੜੇ ਲੋਕ ਵਸਦੇ ਸੀ ਉਹਨਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਰਹੇ ਸੀ ਇੱਕ ਵੱਡੀ ਕਲਾਸ ਜਿਹਨੂੰ ਬਿਲਕੁਲ ਹੀ ਧਾਰਮਿਕ ਅਧਿਕਾਰਾਂ ਤੋਂ ਜਿਹੜਾ ਉਹ ਵੰਚਿਤ ਕੀਤਾ ਹੋਇਆ ਸੀ ਬੇਦਨੀ ਪੜ ਸਕਦੇ ਪੜਾਉਣਾ ਤਾਂ ਬਹੁਤ ਦੂਰ ਦੀ ਗੱਲ ਕਿ ਜੇ ਕੋਈ ਪੜਦਾ ਵੀ ਸੀ ਤੇ ਉਹਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿੰਦੇ ਸੀ ਉਹ ਦਾਨ ਲੈ ਸਕਦੇ ਸੀ ਦਾਨ ਦੇ ਨਹੀਂ ਸੀ ਸਕਦੇ ਜਾਗ ਕਰਨਾ ਜਗ ਕਰਾਉਣਾ ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਸੀ ਪਰ ਫਿਰ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਬੀਲ ਨੂੰ ਬੇਨਤੀ ਨੂੰ ਸੁਣਿਆ ਇਹ ਤਾਂ ਤਤਕਾਲਨ ਕਾਰਨ ਸੀ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਸਿਧਾਂਤਕ ਕਾਰਨ ਵੀ ਸੀ ਉਹੀ ਸਿਧਾਂਤਕ ਕਾਰਨ ਸਨ ਜਿਹੜੇ ਸਿਧਾਂਤਕ ਕਾਰਨ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦੇ ਸੀ ਤੇ ਉਹ ਸਿਧਾਂਤਕ ਕਾਰਨ ਸੀ ਸਿੱਖ ਸਨਾਤਾ ਦਾ ਨਵੇਕਲਾ ਹੋਣਾ ਔਰ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਗੁਣ ਹੋਣਾ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਗੁਣ ਹੋਣਾ ਬਿਨਾ ਕਿਸੇ ਭੇਦ ਭਾਵ ਦੇ ਬਿਨਾ ਕਿਸੇ ਜਾਤੀ ਨਸਲ ਗੋਤ ਆਦਤ ਦੇ ਵਿਤਕਰੇ ਦੇ ਹਰ ਇੱਕ ਨੂੰ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਗੁਣ ਹੋਣਾ ਜਿਹੜਾ ਸੀ ਇਹ ਸ਼ਹਾदत ਦੇ ਕਾਰਨ ਕਾਰਨੋ ਦੇ ਵਿੱਚੋਂ ਕਾਰਨ ਸੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਅਕਬਰ ਦੇ ਕੋਲ ਦਰਖਾਸਤ ਦਿੱਤੀ ਸੀ। ਉਹਨੂੰ ਦਰਖਾਸਤ ਕਿਹਨੇ ਦਿੱਤੀ ਸੀ ਕੁਝ ਬ੍ਰਾਹਮਣਾਂ ਨੇ। ਧੰਗੂ ਗੁਰੂ ਅਮਰਦਾਸ ਜੀ ਦੇ ਖਿਲਾਫ ਦਰਖਾਸਤ ਦਿੱਤੀ ਸੀ ਕੁਝ ਬ੍ਰਾਹਮਣਾਂ ਨੇ। ਕੀ ਕਿਹਾ ਸੀ ਉਸ ਦਰਖਾਸਤ ਦੇ ਵਿੱਚ? ਉਸ ਦਰਖਾਸਤ ਦੇ ਵਿੱਚ ਕਿਹਾ ਸੀ ਕਿ ਸ੍ਰੀ ਗੁਰੂ ਅਮਰਦਾਸ ਜੀ ਸਾਡੇ ਧਰਮ ਦੀਆਂ માનਤਾਵਾਂ, ਪਰੰਪਰਾਵਾਂ ਦਾ ਬਹੁਤ ਵੱਡਾ ਜਿਹੜਾ ਵਿਰੋਧ ਕਰ ਰਹੇ। ਕੀ ਵਿਰੋਧ ਕਰ ਰਹੇ ਐ? ਸੰਧਜੀ ਇੱਕੋ ਪੰਗਤ ਦੇ ਵਿੱਚ ਬੈਠ ਕੇ ਸਭਨਾਂ ਨੂੰ ਪ੍ਰਸ਼ਾਦਾ ਸ਼ਿਕਾਉਂਦੇ ਨੇ ਲੰਗਰ ਸ਼ਿਕਾਉਂਦੇ ਨੇ ਅਸੀਂ ਕਈਆਂ ਦਾ ਪਰਛਾਵਾਂ ਤੱਕ ਨਹੀਂ ਲੈਂਦੇ ਤੇ ਜਿਨ੍ਹਾਂ ਦਾ ਅਸੀਂ ਪਰਛਾਵਾਂ ਤੱਕ ਵੀ ਜਿਹੜਾ ਹੈ ਉਹ ਨਹੀਂ ਕਬੂਲ ਕਰਦੇ ਇਹ ਉਹਨਾਂ ਨੂੰ ਵੀ ਸਾਡੇ ਬਰਾਬਰ ਜਿਹੜਾ ਹੈ ਉਹ ਲੰਗਰ ਦੇ ਵਿੱਚ ਬਿਠਾ ਕੇ ਜਿਹੜਾ ਹੈ ਉਹ ਪ੍ਰਸ਼ਾਦਾ ਸ਼ਿਕਾਉਂਦੇ ਨੇ ਸਾਡੇ ਜਾਤ ਪਾਈਆਂ ਨੂੰ ਉਹਨਾਂ ਦੇ ਬਰਾਬਰ ਬਿਠਾ ਕੇ ਇਹ ਪ੍ਰਸ਼ਾਦਾ ਸ਼ਿਕਾਉਂਦੇ ਨੇ ਇਹਦੇ ਨਾਲ ਸਾਡੀ ਧਾਰਮਿਕ ਪਰੰਪਰਾ ਧਾਰਮਿਕ ਮਰਿਆਦਾ ਨੂੰ ਸੱਟ ਵੱਜਦੀ ਹੈ ਹੋਰ ਕੀ ਦੋਸ਼ ਸੀ ਕਹਿੰਦੇ ਜੀ ਇਹ ਸਤੀ ਪ੍ਰਥਾ ਦਾ ਵਿਰੋਧ ਕਰਦੇ ਨੇ ਸਤੀ ਪ੍ਰਥਾ ਸਾਡੇ ਧਰਮ ਦਾ ਹਿੱਸਾ ਹੈ ਔਰ ਇਹ ਵਿਰੋਧ ਕਰਦੇ ਨੇ ਤੀਸਰਾ ਕਹਿੰਦੇ ਜੀ ਇਹ ਵਿਧਵਾਵਾਂ ਦੇ ਵਿਆਹ ਕਰ ਰਹੇ ਨੇ ਇੱਕ ਵਿਆਹ ਕੀਤਾ ਵੀ ਸੀ ਇਤਿਹਾਸ ਦੇ ਵਿੱਚ ਇੱਕ ਦੀ ਉਦਾਹਰਣ ਮਿਲਦੀ ਹੈ ਹੋ ਸਕਦਾ ਹੋਰ ਵੀ ਕੀਤੇ ਹੋਣ ਗੁਰੂ ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿੰਦੇ ਜੀ ਇਹ ਵਿਧਵਾਵਾਂ ਦੇ ਵਿਆਹ ਕਰ ਰਹੇ ਨੇ ਤੇ ਵਿਧਵਾ ਦਾ ਵਿਆਹ ਕਰਨਾ ਇਹਦੀ ਤਾਂ ਸਾਡਾ ਧਰਮ ਜਿਹੜਾ ਹੈ ਉਹ ਇਜਾਜ਼ਤ ਹੀ ਨਹੀਂ ਦਿੰਦਾ ਇਹ ਸਾਡੇ ਧਰਮ ਦੀਆਂ ਮਾਨਤਾਵਾਂ ਦੇ ਵਿਰੋਧੀ ਨੇ ਸਾਡੀਆਂ ਧਰਮ ਦੀਆਂ ਪਰੰਪਰਾਵਾਂ ਦੇ ਇਹ ਵਿਰੋਧੀ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਅਕਬਰ ਬਾਕੀ ਮੁਗਲ ਬਾਦਸ਼ਾਹਾਂ ਨਾਲੋਂ ਥੋੜਾ ਦੂਰ ਅੰਦੇਸ਼ੀ ਸੀ ਉਹਨੇ ਸੁਨੇਹਾ ਭੇਜਿਆ ਤੇ ਲਾਹੌਰ ਅਕਬਰ ਦੀ ਸਭਾ ਦੇ ਵਿੱਚ ਪੱਖ ਰੱਖਣ ਵਾਸਤੇ ਉਸ ਵੇਲੇ ਭਾਈ ਜੇਠਾ ਜੀ ਗਏ ਸੀ ਤੇ ਭਾਈ ਜੇਠਾ ਜੀ ਜਿਹੜੇ ਬਾਦ ਵਿੱਚ ਧੰਗ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਨੌਨ ਦੇ ਨਾਲ ਵਿਦਮਾਨ ਹੋਏ ਉਸ ਭਾਈ ਜੇਠਾ ਜੀ ਨੇ ਜਾ ਕੇ ਬਾਦ ਦੀ ਲ ਜਿਹੜਾ ਸੀ ਉਹਨਾਂ ਦੀਆਂ ਸ਼ਿਕਾਇਤਾਂ ਦਾ ਉੱਤਰ ਦਿੱਤਾ ਤੇ ਅਕਬਰ ਨੇ ਜਿਹੜਾ ਸੀ ਨਾ ਸਿਰਫ ਉਹ ਸ਼ਿਕਾਇਤ ਪਾੜੀ ਬਲਕਿ ਉਹਨਾਂ ਨੂੰ ਤਾਕੀਦ ਕੀਤੀ ਕਿ ਅੱਜ ਤੋਂ ਬਾਅਦ ਇਹਨਾਂ ਦੇ ਖਿਲਾਫ ਮੇਰੇ ਕੋਲ ਕੋਈ ਸ਼ਿਕਾਇਤ ਤੁਹਾਡੇ ਵੱਲੋਂ ਨਹੀਂ ਪੁੱਜਣੀ ਚਾਹੀਦੀ ਕਿਉਂ ਕਿਉਂਕਿ ਕੋਈ ਗਲਤ ਕੰਮ ਨਹੀਂ ਕਰ ਰਿਹਾ ਇਹ ਮਨੁੱਖ ਦੇ ਜਿਹੜੇ ਰਾਈਟਸ ਨੇ ਕਿ ਉਹ ਬਰਾਬਰ ਬੈਠ ਸਕਦਾ ਹੈ। ਇਸਤਰੀ ਦੇ ਜਿਹੜੇ ਰਾਈਟਸ ਨੇ ਕਿ ਉਹਨੂੰ ਵੀ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ। ਇਹ ਉਹਦੀ ਪੂਰਤੀ ਕਰ ਰਹੀ ਹੈ। ਤੁਸੀਂ ਕਿਵੇਂ ਕਹਿ ਸਕਦੇ? ਤੁਸੀਂ ਇਹ ਗੱਲ ਕਿਵੇਂ ਦੱਸ ਸਕਦੇ? ਸੋ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਮੁੱਖ ਕਾਰਨ ਜਿਹੜਾ ਹੈ ਸਾਡਾ ਇਹ ਫਲਸਫਾ ਸੀ। ਤੁਸੀਂ ਦੇਖੋ ਪਿੰਡ ਦੇ ਵਿੱਚ ਜਦੋਂ ਚੌਕੀਦਾਰ ਹੋਕਾ ਦਿੰਦਾ ਕਿ ਜਾਗਦੇ ਰਹੋ ਜਾਗਦੇ ਰਹੋ ਜਾਗਦੇ ਰਹੋ ਤੇ ਸਭ ਤੋਂ ਜ਼ਿਆਦਾ ਚੌਕੀਦਾਰ ਦੇ ਹੋਕੇ ਦੀ ਜਿਹੜੀ ਤਕਲੀਫ ਹੈ ਉਹ ਕਿਹਨੂੰ ਹੁੰਦੀ ਹੈ ਉਹ ਚੋਰਾਂ ਨੂੰ ਹੁੰਦੀ ਹੈ ਚੌਕੀਦਾਰ ਦੇ ਹੋਕੇ ਦੀ ਸਭ ਤੋਂ ਜ਼ਿਆਦਾ ਤਕਲੀਫ ਜਿਹੜੀ ਹੈ ਉਹ ਚੋਰਾਂ ਨੂੰ ਹੁੰਦੀ ਹੈ ਕਿਉਂਕਿ ਚੋਰ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਹੋਕਾ ਜਿਹੜਾ ਹੈ ਉਹ ਨਹੀਂ ਦਿੱਤਾ ਜਾਣਾ ਚਾਹੀਦਾ ਚੌਕੀਦਾਰ ਵੱਲੋਂ ਹਨੇਰਾ ਕੌਣ ਭਾਲਦਾ ਹੈ ਪਿੰਡ ਦੀਆਂ ਗਲੀਆਂ ਦੇ ਵਿੱਚ ਹਨੇਰਾ ਹੋਵੇ ਕੌਣ ਚਾਹੁੰਦਾ ਹੈ ਉਹ ਚੋਰ ਚਾਹੁੰਦੇ ਨੇ ਤੇ ਜਾਂ ਫਿਰ ਜਿਨ੍ਹਾਂ ਨੇ ਕੋਈ ਅਯਾਸੀ ਕਰਨੀ ਹੁੰਦੀ ਹੈ ਰਾਤ ਦੇ ਹਨੇਰੇ ਦੇ ਵਿੱਚ ਉਹ ਹਨੇਰਾ ਚਾਹੁੰਦੇ ਨੇ ਪਿੰਡ ਦੀਆਂ ਗਲੀਆਂ ਚ ਰੋਸ਼ਨੀ ਨਾ ਹੋਵੇ ਪਿੰਡ ਦੀਆਂ ਗਲੀਆਂ ਦੇ ਵਿੱਚ ਚਾਨਣ ਨਾ ਹੋਵੇ ਹਨੇਰਾ ਹੀ ਹਨੇਰਾ ਹੋਵੇ ਇਹ ਚੋਰ ਯਾਰ ਚਾਹੁੰਦੇ ਨੇ ਸਮਾਜ ਦੇ ਵਿੱਚ ਰੋਸ਼ਨੀ ਹੋਵੇ ਸਮਾਜ ਦੇ ਵਿੱਚ ਜਿਹੜਾ ਹੈ ਪ੍ਰਜਾ ਜਿਹੜੀ ਹੈ ਆਪਣੇ ਹੱਕਾਂ ਦੇ ਪ੍ਰਤੀ ਸੁਚੇਤ ਰਹੇ ਇਹ ਸਿੱਖ ਫਲਸਫੇ ਦਾ ਮੰਤਵ ਹੈ ਤੇ ਜਿਹੜੇ ਚੋਰ ਵਰਤੀਆਂ ਵਾਲੇ ਸੀ ਉਹਨਾਂ ਨੂੰ ਇਹ ਫਲਸਫਾ ਜਿਹੜਾ ਹੈ ਉਹ ਨਹੀਂ ਪਾਉਂਦਾ ਅੱਜ ਵੀ ਨਹੀਂ ਪਾਉਂਦਾ ਅੱਜ ਵੀ ਨਹੀਂ ਪਾਉਂਦਾ ਇਸ ਕਰਕੇ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਜਿਹੜਾ ਹੈ ਉਹ ਮਹੱਤਵ ਜਿਹੜਾ ਬਹੁਤ ਵੱਡਾ ਹੈ ਬਹੁਤ ਵੱਡਾ ਉਹਨਾਂ ਨੂੰ ਇੱਕ ਫਿਰਕਾ ਜਾਂ ਇੱਕ ਮਤ ਨਹੀਂ ਦਿਸਿਆ ਉਹਨਾਂ ਨੂੰ ਕਾਇਨਾਤ ਦਿਸੀ ਸਮੁੱਚੀ ਕਾਇਨਾਤ ਔਰ ਉਹਨਾਂ ਨੇ ਆਪਣੀ ਮਹਾਨ ਸ਼ਹਾਦਤ ਜਿਹੜੀ ਹੈ ਉਹ ਦਿੱਤੀ ਹੈ ਔਰ ਵਾਕਈ ਵਿਲੱਖਣ ਸ਼ਹਾਦਤ ਹੈ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸੰਸਾਰ ਦੇ ਅੰਦਰ ਬਹੁਤ ਵਿਲੱਖਣ ਔਰ ਇਹਨੂੰ ਅਸੀਂ ਦੁਨੀਆ ਭਰ ਦੇ ਵਿੱਚ ਪ੍ਰਚਾਰ ਨਹੀਂ ਸਕੇ ਇਹ ਸਾਡੀ ਨਾਕਾਮਯਾਬੀ ਹੈ ਜਾਂ ਸਾਡੀ ਅਨਗਹਿਲੀ ਹੈ ਅਸੀਂ ਤਾਂ ਸਿੱਖਾਂ ਨੂੰ ਹੀ ਪ੍ਰੋਪਰ ਨਹੀਂ ਦੱਸ ਸਕੇ ਇਸ ਸ਼ਹਾਦਤ ਦਾ ਮਹੱਤਵ ਗੈਰ ਸਿੱਖਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਹੈ ਕਿਉਂ ਕਿ ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਹੈ ਇੱਕ ਟੈਕਨੀਕ ਬਖਸ਼ੀ ਸੀ ਆਪਣਾ ਰਿਲੇਸ਼ਨ ਜਿਹੜਾ ਹੈ ਉਹ ਹੋਰਾਂ ਨਾਲ ਕਾਇਮ ਕਰਨ ਲਈ ਔਰ ਉਹ ਸੀ ਸੰਵਾਦ ਦੀ ਸੰਵਾਦ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਜੇ ਕਹਿ ਦਈਏ ਕਿ ਸਿੱਖ ਫਲਸਫੇ ਦੇ ਪ੍ਰਚਾਰ ਪ੍ਰਸਾਰ ਦੇ ਲਈ ਗੁਰੂ ਸਾਹਿਬਾਨ ਨੇ ਸਾਨੂੰ ਜੜੀਆਂ ਹੈ ਉਹ ਵਿਧੀਆਂ ਬਖਸ਼ੀਆਂ ਨੇ ਉਹਨਾਂ ਵਿੱਚੋਂ ਕੀਰਤਨ ਇੱਕ ਵਿਧੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਨੇ ਬਖਸ਼ੀ ਕਥਾ ਇੱਕ ਵਿਧੀ ਹੈ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਬਖਸ਼ੀ ਟਾਡੀ ਪਰੰਪਰਾ ਟਾਡੀ ਕਲਾ ਇੱਕ ਵਿਧੀ ਹੈ ਜੋ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਬਖਸ਼ੀ ਔਰ ਕਵੀ ਪਰੰਪਰਾ ਇਹ ਵੀ ਇੱਕ ਵਿਧੀ ਹੈ ਜੋ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਇਹ ਸਾਡੀਆਂ ਉਹ ਵਿਧੀਆਂ ਨੇ ਜਿਹੜੀਆਂ ਗੁਰੂ ਸਾਹਿਬ ਨੇ ਸਾਨੂੰ ਜਿਹੜੀਆਂ ਹੈ ਉਹ ਬਖਸ਼ੀਆਂ ਨੇ ਇਸ ਲਈ ਕਿ ਅਸੀਂ ਸਿੱਖ ਫਲਸਫੇ ਦਾ ਪ੍ਰਚਾਰ ਪ੍ਰਸਾਰ ਜਿਹੜਾ ਹੈ ਉਹ ਕਰ ਸਕੀਏ ਤੇ ਗੁਰੂ ਨਾਨਕ ਸਾਹਿਬ ਨੇ ਇਹਨਾਂ ਚਾਰ ਵਿਧੀਆਂ ਤੋਂ ਇਲਾਵਾ ਇੱਕ ਮੁੱਖ ਪ੍ਰਮੁੱਖ ਵਿਧੀ ਜਿਹੜੀ ਸੀ ਸਾਨੂੰ ਬਖਸ਼ੀ ਉਹ ਸੰਵਾਦ ਦੀ ਸੀ ਸੰਵਾਦ ਸਭ ਤੋਂ ਵੱਡਾ ਜਿਹੜਾ ਹੈ ਤਰੀਕਾ ਜਿਹੜਾ ਹੈ ਕਿਸੇ ਨੂੰ ਵੀ ਆਪਣੇ ਵਿਚਾਰ ਤੋਂ ਜਾਣੂ ਕਰਵਾਉਣਾ ਵਿਚਾਰ ਤੇ ਕਾਇਲ ਕਰਵਾਉਣਾ ਉਹ ਸੰਵਾਦ ਹੀ ਹੈ ਦੁਨੀਆ ਦਾ ਅੱਜ ਇੰਟਰਫੇਥ ਡਾਇਲੌਗ ਦੀ ਗੱਲ ਕਰ ਰਹੀ ਹੈ ਦੁਨੀਆ ਭਰ ਦੇ ਵਿੱਚ ਇੰਟਰਫੇਥ ਕਾਨਫਰੰਸਾਂ ਹੁੰਦੀਆਂ ਨੇ ਜਾਣ ਦਾ ਮੌਕਾ ਵੀ ਮਿਲਦਾ ਹੈ ਅੱਜ ਇੰਟਰਫੇਥ ਕਾਨਫਰੰਸਾਂ ਦੇ ਵਿੱਚ ਇੰਟਰਫੇਥ ਦੀ ਗੱਲ ਚੱਲ ਰਹੀ ਹੈ ਪਰ ਸਾਰੇ ਤਾਂ ਤੁਹਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ 550 ਸਾਲ ਪਹਿਲਾਂ ਸਾਨੂੰ ਜਿਹੜਾ ਇਹ ਗੱਲ ਸਮਝਾ ਦਿੱਤੀ ਸੀ ਔਰ ਉਹਨਾਂ ਨੇ ਖੁਦ ਜਿਹੜਾ ਹੈ ਡਾਇਲੌਗ ਕੀਤਾ ਜੋਗੀਆਂ ਨਾਲ ਡਾਇਲੌਗ ਕੀਤਾ ਕਾਜ਼ੀਆਂ ਨਾਲ ਕੀਤਾ ਬ੍ਰਾਹਮਣਾਂ ਨਾਲ ਕੀਤਾ ਮੌਲਵੀਆਂ ਨਾਲ ਕੀਤਾ ਜੈਨੀਆਂ ਨਾਲ ਕੀਤਾ ਨਾਥਾਂ ਨਾਲ ਕੀਤਾ ਸੰਨਿਆਸੀਆਂ ਨਾਲ ਕੀਤਾ ਬੈਰਾਗੀਆਂ ਨਾਲ ਕੀਤਾ ਡਾਇਲੌਗ ਕੀਤੇ ਹੈ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ। ਔਰ ਸਾਨੂੰ ਦੱਸਿਆ ਤੇ ਡਾਇਲੌਗ ਕਰਨ ਵਾਸਤੇ ਸੰਵਾਦ ਕਰਨ ਵਾਸਤੇ ਸਭ ਤੋਂ ਪਹਿਲੀ ਤੇ ਜ਼ਰੂਰੀ ਚੀਜ਼ ਪਤਾ ਕੀ ਹੁੰਦੀ ਹੈ? ਉਹ ਹੁੰਦੀ ਹੈ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਇਕੱਠੇ ਬੈਠਣਾ। ਸੰਵਾਦ ਕਰਨ ਦੇ ਲਈ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਬੈਠਣਾ ਇਹ ਇੱਕ ਸੰਵਾਦ ਦਾ ਜਿਹੜਾ ਲੋੜੀਂਦਾ ਜਿਹੜਾ ਹੈ ਇੱਕ ਚੀਜ਼ ਹੈ ਜਿਹੜੀ ਚਾਹੀਦੀ ਹੈ ਸੰਵਾਦ ਲਈ ਔਰ ਅਸੀਂ ਇਹੋ ਹੀ ਕ੍ਰੀਏਟ ਨਹੀਂ ਕਰ ਸਕਕੇ ਇਹੋ ਹੀ ਪੈਦਾ ਨਹੀਂ ਕਰ ਸਕਕੇ ਮੈਂ ਤਾਂ ਫਲਾਣੇ ਨਾਲ ਨਹੀਂ ਬੈਠਣਾ ਮੇਰੀ ਉਹਦੇ ਨਾਲ ਬਣਦੀ ਨਹੀਂ ਹੈ ਮੈਂ ਤਾਂ ਫਲਾਣੇ ਨਾਲ ਨਹੀਂ ਬੈਠਣਾ ਮੇਰੀ ਉਹਦੇ ਨਾਲ ਨਹੀਂ ਬਣਦੀ ਹੈ ਮੈਂ ਤਾਂ ਉਸ ਜੱਥੇਬੰਦੀ ਨਾਲ ਨਹੀਂ ਤੁਰਨਾ ਮੈਰੇ ਤਾਂ ਉਹਦੇ ਨਾਲ ਵਿਚਾਰ ਨਹੀਂ ਮਿਲਦੇ ਭਈ ਵਿਚਾਰ ਨਹੀਂ ਮਿਲਦੇ ਤੇ ਵਿਚਾਰਾਂ ਦੀ ਸਾਂਝ ਜਾਂ ਵਿਚਾਰਾਂ ਦਾ ਜਿਹੜਾ ਮੇਲ ਜੋਲ ਵਿਚਾਰਾਂ ਦਾ ਲੈਣ ਦੇਣ ਤਾਂ ਉਦੋਂ ਹੀ ਹੋਊਗਾ ਨਾ ਜਦੋਂ ਬੈਠਾਂਗੇ ਇਹ ਜਿਹੜੀ ਕੰਟਰੋਵਰਸੀ ਕ੍ਰੀਏਟ ਹੋਈ ਹੈ ਵਿਚਾਰਾਂ ਦੀ ਜਿਹੜੀ ਦੁੱਬਦਾ ਪਈ ਹੈ ਇਹ ਤਾਂ ਉਦੋਂ ਹੀ ਦੂਰ ਹੋਏਗੀ ਨਾ ਜਦੋਂ ਅਸੀਂ ਬੈਠਾਂਗੇ ਬਾਣੀ ਨੇ ਖੁਦ ਕਿਹਾ ਨਾ ਕਿ ਭਾਈ ਇਕੱਠੇ ਹੋ ਕੇ ਬੈਠੋ ਹੋਏ ਇਕੱਤਰ ਮਿਲੋ ਮੇਰੇ ਭਾਈ ਦੁੱਬਦਾ ਦੂਰ ਕਰੋ ਲਿਬਲਾ ਇਕੱਠੇ ਹੋ ਕੇ ਬੈਠੋ ਅਸੀਂ ਇਕੱਠੇ ਹੋ ਕੇ ਬੈਠਣ ਵਾਲਾ ਮਾਹੌਲ ਜਿਹੜਾ ਹੈ ਸਿਰਜਣ ਦੇ ਸਮਰਥ ਹੀ ਨਹੀਂ ਰਹਿ ਗਏ ਸਾਨੂੰ ਗੁਰੂ ਸਾਹਿਬ ਨੇ ਇੱਕ ਪਲੇਟਫਾਰਮ ਦਿੱਤਾ ਵੱਡਾ ਪਲੇਟਫਾਰਮ ਪੰਤਕ ਪਲੇਟਫਾਰਮ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਬੈਠ ਕੇ ਮਿਸਲਾਂ ਸੰਵਾਦ ਕਰਦੀਆਂ ਸੀ ਉੱਥੇ ਵੀ ਬੈਠਣ ਤੋਂ ਅਸੀਂ ਗੁਰੇਜ਼ ਕਰਨ ਲੱਗ ਪਏ ਅਸੀਂ ਨਹੀਂ ਉੱਥੇ ਬੈਠਣਾ ਜੀ ਉਹਨਾਂ ਨਾਲ ਸਾਡੀ ਮਤ ਨਹੀਂ ਮਿਲਦੀ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਡੇ ਅੰਦਰ ਜਿਹੜੀਆਂ ਪਨਪ ਗਈਆਂ ਨੇ। ਧੰਗ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਮਹੱਤਵ ਨੂੰ ਸਮਝਣ ਦੀ ਜਿਹੜੀ ਹੈ ਉਹ ਬੜੀ ਵੱਡੀ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ। ਜੋ ਕੁਝ ਮੁਗਲ ਕਰਦੇ ਸੀ ਇਸਲਾਮ ਦੇ ਵਿੱਚ ਦੋ ਚੀਜ਼ਾਂ ਪੁੰਨ ਤੇ ਪਾਪ ਹਰ ਧਰਮ 'ਚ ਹੀ ਹੁੰਦੀਆਂ ਨੇ ਇਸਲਾਮ ਦੇ ਵਿੱਚ ਸਵਾਬ ਤੇ ਗੁਨਾਹ ਸਭ ਤੋਂ ਵੱਡਾ ਜਿਹੜਾ ਗੁਨਾਹ ਜਿਹੜਾ ਹੈ ਇਸਲਾਮ ਦੇ ਵਿੱਚ ਉਹ ਸ਼ਿਰਕ ਨੂੰ ਮੰਨਿਆ ਗਿਆ ਰੱਬ ਤੋਂ ਸਿਵਾ ਕਿਸੇ ਦੂਸਰੇ ਨੂੰ ਮੰਨਣਾ ਇਹ ਸਭ ਤੋਂ ਵੱਡਾ ਗੁਨਾਹ ਹੈ ਤੇ ਸਭ ਤੋਂ ਵੱਡਾ ਸਵਾਬ ਜਿਹੜਾ ਇਸਲਾਮ ਦੇ ਵਿੱਚ ਮੰਨਿਆ ਗਿਆ ਕਿ ਕਿਸੇ ਤੁਸੀਂ ਗੈਰ ਮੁਸਲਮਾਨ ਨੂੰ ਜੇ ਮੁਸਲਮਾਨ ਬਣਾ ਲੈਂਦੇ ਹੋ ਇਹ ਸਭ ਤੋਂ ਵੱਡਾ ਜਿਹੜਾ ਹੈ ਇਹ ਸਬਾਬ ਹੈ ਇਹ ਸਭ ਤੋਂ ਵੱਡਾ ਪੁੰਨ ਹੈ ਕਿ ਕਿਸੇ ਵੀ ਗੈਰ ਮੁਸਲਮਾਨ ਨੂੰ ਅਗਰ ਤੁਸੀਂ ਮੁਸਲਮਾਨ ਬਣਾ ਲੈਨੇ ਹੋ ਆਪਣੀ ਜ਼ਿੰਦਗੀ ਦੇ ਵਿੱਚ ਤਾਂ ਇਹ ਤੁਸੀਂ ਸਮਝ ਲਓ ਸਭ ਤੋਂ ਵੱਡਾ ਪੁੰਨ ਕਮਾ ਲਿਆ ਔਰੰਗਜ਼ੇਬ ਦੇ ਮਨ ਦੇ ਵਿੱਚ ਮੌਲਾਣਿਆਂ ਨੇ ਇਹ ਗੱਲ ਪਾ ਦਿੱਤੀ ਵੀ ਤੂੰ ਤਾਂ ਬਾਦਸ਼ਾਹ ਬਾਣੀ ਨਹੀਂ ਸੀ ਸਕਦਾ ਤੇਰੇ ਭਰਾ ਤੇਰੇ ਨਾਲੋਂ ਬਹੁਤ ਤਕੜੇ ਸੀ ਇਨੂੰ ਜਿਹੜਾ ਬਾਦਸ਼ਾਹ ਬਣਾਇਆ ਇਹ ਅੱਲਾਹ ਨੇ ਬਣਾਇਆ ਇਸ ਤਰ੍ਹਾਂ ਕੇ ਬਣਾਇਆ ਤਾਂ ਕਿ ਤੂੰ ਇਸ ਹਿੰਦੁਸਤਾਨ ਦੇ ਅੰਦਰੋਂ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾ ਕੇ ਤੂੰ ਅੱਲਾਹ ਨੂੰ ਜਿਹੜਾ ਹੈ ਉਹ ਰਾਜ਼ੀ ਕਰ ਸਕੇ ਤੂੰ ਸਭ ਤੋਂ ਵੱਡਾ ਸਬਾਬ ਜਿਹੜਾ ਹੈ ਉਹ ਖੱਟ ਸਕੇ ਉਹ ਕਹਿੰਦਾ ਅੱਛਾ ਵਾ ਕੈ ਗੱਲ ਸਹੀ ਹੈ ਮੈਂ ਤਾਂ ਅੱਲਾਹ ਨੇ ਬਣਾਇਆ ਬਣਾਇਆ ਕਿਸ ਲਈ ਹੈ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣ ਦੇ ਲਈ ਉਹ ਕਹਿੰਦਾ ਠੀਕ ਹੈ ਮੈਂ ਪੂਰੇ ਹਿੰਦੁਸਤਾਨ ਨੂੰ ਮੁਸਲਮਾਨ ਬਣਾਉਣਾ ਹੈ ਇਸਲਾਮਕ ਦੇਸ਼ ਬਣਾਉਣਾ। ਇਹੀ ਸੋਚ ਜਿਹੜੀ ਹੈ ਅੱਜ ਉਹ ਆਰਐਸਐਸ ਵਾਲਿਆਂ ਦੀ। ਕਿ ਅਸੀਂ ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾਉਣਾ। ਫਰਕ ਕੀ ਹੈ ਦੋਵਾਂ ਦੀ ਸੋਚ 'ਚ? ਕੋਈ ਫਰਕ ਨਹੀਂ ਲੱਗਦਾ। ਉਹ ਵੀ ਇੱਕ ਰੰਗ 'ਚ ਰੰਗਣਾ ਚਾਹੁੰਦੇ ਤੇ ਤੁਸੀਂ ਵੀ ਇੱਕ ਰੰਗ 'ਚ ਰੰਗਣਾ ਚਾਹੁੰਦੇ। ਫਰਕ ਕੀ ਰਹਿ ਗਿਆ? ਪਰ ਇਹਨਾਂ ਸਮਝੋ ਕਿ ਉਸ ਕੋਲ ਤਾਕਤ ਤੁਹਾਡੇ ਨਾਲੋਂ ਕਿਤੇ ਵੱਧ ਸੀ। ਔਰੰਗਜ਼ੇਬ ਜਿੰਨੀ ਤਾਕਤ ਨਹੀਂ ਐ ਇਹਨਾਂ ਕੋਲ ਉਹਦੇ ਕੋਲੇ ਬਹੁਤ ਤਾਕਤ ਸੀ ਅੱਜ ਦਾ ਅਫਗਾਨਿਸਤਾਨ ਅੱਜ ਦਾ ਪਾਕਿਸਤਾਨ ਅੱਜ ਦਾ ਬੰਗਲਾਦੇਸ਼ ਅੱਜ ਦਾ ਮੀਆਮਾਰ ਇਹ ਸਾਰਾ ਉਹਦੇ ਰਾਜ ਦਾ ਹਿੱਸਾ ਸੀ ਬਹੁਤ ਵੱਡਾ ਦੁਨੀਆ ਦਾ ਬਾਦਸ਼ਾਹ ਸੀ ਔਰੰਗਜ਼ੇਬ ਤੇ ਜੇ ਉਹ ਇਸ ਮੁਲਕ ਨੂੰ ਇੱਕ ਰੰਗਤ ਦੇ ਵਿੱਚ ਰੰਗ ਨਹੀਂ ਸਕਿਆ ਤੇ ਤੁਸੀਂ ਕਿਵੇਂ ਰੰਗਦੇ ਹੋ ਪਰ ਕਹਿ ਰਹੇ ਨੇ ਅਸੀਂ ਬਣਾਉਣਾ ਹੈ ਅਸੀਂ ਬਣਾਉਣਾ ਤੇ ਜਦੋਂ ਕੋਈ ਸਵਾਲ ਕਰਦਾ ਹੈ ਵੀ ਤੁਹਾਡੇ ਇਸ ਹਿੰਦੂ ਰਾਸ਼ਟਰ ਦੇ ਵਿੱਚ ਹੋਵੇਗਾ ਕਿ ਕਿ ਜਾਤ ਪ੍ਰਥਾ ਖਤਮ ਹੋਏਗੀ ਕਹਿੰਦੇ ਨਹੀਂ ਕਿ ਨਿਮਨ ਵਰਗ ਦੇ ਲੋਕਾਂ ਨੂੰ ਮੰਦਰਾਂ ਚੋਂ ਜਾਣ ਦਾ ਅਧਿਕਾਰ ਮਿਲੂਗਾ ਨਹੀਂ ਕਿ ਤੁਸੀਂ ਨਿਮਨ ਵਰਗਾਂ ਦੇ ਨਾਲ ਬੈਠ ਕੇ ਖਾਣਾ ਖਾਣ ਦੇ ਲਈ ਤਿਆਰ ਹੋਵੋਗੇ ਕਹਿੰਦੇ ਨਹੀਂ ਕਿ ਤੁਸੀਂ ਨਿਮਨ ਵਰਗਾਂ ਦੇ ਨਾਲ ਰਿਸ਼ਤੇ ਨਾਤੇ ਦੀ ਸਾਂਝ ਪਾਵੋਗੇ ਕਹਿੰਦੇ ਨਹੀਂ ਤੇ ਫਿਰ ਕਹਾਦਾ ਹਿੰਦੂ ਰਾਸ਼ਟਰ ਵੀ ਤੁਸੀਂ ਤਾਂ ਬ੍ਰਹਮਣ ਰਾਸ਼ਟਰ ਬਣਾਉਣਾ ਚਾਹੁੰਦੇ ਹੋ ਬ੍ਰਹਮਣ ਰਾਸ਼ਟਰ ਜਿਹੜਾ ਮਨੂ ਸਮਰਤੀ ਦੇ ਆਧਾਰਤ ਹੋਏਗਾ ਔਰ ਇਸ ਨੂੰ ਕੱਲੇ ਸਿੱਖੀ ਨਹੀਂ ਬਲਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਐਸਸੀ ਐਸਟੀ ਓਬੀਸੀ ਭਾਈਚਾਰਾ ਦਾ ਉਹ ਵੀ ਕਬੂਲ ਨਹੀਂ ਕਰੇਗਾ ਕਿਵੇਂ ਬਣਾ ਲਓਗੇ ਤੁਸੀਂ ਸੋ ਅੱਜ ਸਿੱਖ ਸਿਧਾਂਤ ਨੂੰ ਸਮਝਣ ਦੀ ਬਹੁਤ ਵੱਡੀ ਜਿਹੜੀ ਹੈ ਉਹ ਜ਼ਰੂਰਤ ਹੈ ਬਹੁਤ ਵੱਡੀ ਲੋੜ ਹੈ ਮੈਂ ਦੇਖਿਆ ਕਿ ਸੈਮੀਨਾਰ ਦਾ ਵਿਸ਼ਾ ਕੀ ਹੈ ਤੇ ਪੜਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਬਾਣੀ ਤੇ ਸ਼ਹਾਦਤ ਤਾਂ ਮੇਰੇ ਮਨ ਚ ਆਇਆ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਜਿਹੜਾ ਪਰਮ ਮਨੁੱਖ ਦਾ ਸੰਕਲਪ ਹੈ ਉਹਦੇ ਤੇ ਗੱਲ ਕਰਾਂ ਪਰ ਮੈਂ ਕਰ ਨਹੀਂ ਸਕਿਆ ਕਦੇ ਫੇਰ ਸਹੀ ਬਸ ਇਹੋ ਹੀ ਮੈਂ ਆਪ ਜੀ ਨੂੰ ਅਪੀਲ ਕਰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਦੇ ਮਹੱਤਵ ਨੂੰ ਸਮਝ ਕੇ ਉਹਨਾਂ ਦੀ ਸ਼ਹਾਦਤ ਦਾ ਸੰਕਲਪ ਬਹੁਤ ਵਿਸ਼ਾਲ ਹੈ ਬਹੁਤ ਵਿਸ਼ਾਲ ਉਸ ਨੂੰ ਨਿਗੁਣਾ ਨਹੀਂ ਕੀਤਾ ਜਾ ਸਕਦਾ ਨਿਗੁਣਾ ਨਹੀਂ ਕੀਤਾ ਜਾ ਸਕਦਾ ਵੈਸੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਲਸਫਾ ਜਿਹੜਾ ਹੈ ਉਹ ਕੇਵਲ ਮਨੁੱਖ ਜਾਤੀ ਦੀ ਜਾਂ ਮਨੁੱਖ ਜਾਤੀ ਦੇ ਅਧਿਕਾਰਾਂ ਦੀ ਗੱਲ ਨਹੀਂ ਕਰਦਾ ਉਹ ਤਾਂ ਪਸ਼ੂਆਂ ਪੰਛੀਆਂ ਪੇੜ ਪੌਦਿਆਂ ਕੀੜੇ ਮਕੌੜਿਆਂ ਇੱਥੋਂ ਤੱਕ ਕਿ ਹਵਾ ਪਾਣੀ ਆਦਿ ਦੀ ਵੀ ਜਿਹੜਾ ਗੱਲ ਕਰਦਾ ਹਰ ਇੱਕ ਦੇ ਅਧਿਕਾਰਾਂ ਦੀ ਗੱਲ ਕਰਦਾ ਹਰ ਇੱਕ ਦੀ ਇੰਨੀ ਵਿਸ਼ਾਲਤਾ ਹੈ ਸਿੱਖ ਫਲਸਫੇ ਦੇ ਅੰਦਰ ਇਸ ਨੂੰ ਸਮਝਣ ਦੀ ਬਹੁਤ ਵੱਡੀ ਜਿਹੜੀ ਹੈ ਅੱਜ ਦੇ ਦੌਰ ਦੇ ਵਿੱਚ ਜ਼ਰੂਰਤ ਹੈ ਔਰ ਜਿੱਥੇ ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਉੱਥੇ ਉਹਨਾਂ ਦੀਆਂ ਅੱਖਾਂ ਦੇ ਤਾਰੇ ਜਾਨ ਤੋਂ ਪਿਆਰੀ ਸਿੱਖਾਂ ਦੀ ਸ਼ਹਾਦਤ ਦੀ ਵੀ ਬਹੁਤ ਵੱਡੀ ਮਹੱਤਤਾ ਹੈ ਜਿਨ੍ਹਾਂ ਦੇ ਨਾਂ ਜਿਹੜੇ ਆ ਅਸੀਂ ਪੜ ਰਹੇ ਹਾਂ ਫਲੈਕਸ ਬੋਰਡ ਦੇ ਉੱਤੇ ਭਾਈ ਸਾਹਿਬ ਭਾਈ ਮਤੀਦਾਸ ਜੀ ਭਾਈ ਸਾਹਿਬ ਭਾਈ ਸਤੀਦਾਸ ਜੀ ਭਾਈ ਸਾਹਿਬ ਭਾਈ ਦਿਆਲਾ ਜੀ ਇਹਨਾਂ ਦੀ ਵੀ ਸ਼ਹਾਦਤ ਬਹੁਤ ਵੱਡੀ ਸ਼ਹਾਦਤ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੇ ਇਹਨਾਂ ਗੁਰਸਿੱਖਾਂ ਦੀ ਸ਼ਹਾਦਤ ਨੂੰ ਨਿਖੇੜ ਕੇ ਨਹੀਂ ਵੇਖਿਆ ਜਾ ਸਕਦਾ ਔਰ ਨਾ ਨਿਖੇੜ ਕੇ ਵੇਖਣਾ ਚਾਹੀਦਾ ਸੋ ਮੈਂ ਅੰਤ ਦੇ ਵਿੱਚ ਜਿੱਥੇ ਆਪ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਤਵਿੰਦਰ ਸਿੰਘ ਜੀ ਡੌੜਾ ਔਰ ਸਮੁੱਚੇ ਹੀ ਜਥੇਦਾਰ ਗੁਰਚੰਦ ਸਿੰਘ ਜੀ ਡੌੜਾ ਚੈਰੀਟੇਬਲ ਟਰਸਟ ਦੇ ਜਿਹੜੇ ਮੈਂਬਰਸ ਨੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਧੰਨਵਾਦ ਕਰਦਾ ਰਖੜਾ ਸਾਹਿਬ ਬੈਠੇ ਨੇ ਸਟੇਜ ਦੇ ਉੱਤੇ ਬਾਬਾ ਜੀ ਬੈਠੇ ਨੇ ਬਾਬਾ ਸਤਨਾਮ ਸਿੰਘ ਜੀ ਜਸਟਿਸ ਰਣਜੀਤ ਸਿੰਘ ਜੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾ ਕੇ ਗਏ ਨੇ ਮੇਰੇ ਅਧਿਆਪਕ ਬੈਠੇ ਨੇ ਸਰਬਜਿੰਦਰ ਸਿੰਘ ਜੀ ਸਰਦਾਰ ਸਰਬਜਿੰਦਰ ਸਿੰਘ ਜੀ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੰਚ ਸੰਚਾਲਨ ਜਿਹੜੇ ਕਰ ਰਹੇ ਨੇ ਵੀਰ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਇਹਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ